ਮੰਮੀ, ਮੈਂ ਤੁਹਾਨੂੰ ਥੱਲੇ ਲੱਭਣ ਡਿਆ, ਤੁਸੀਂ ਕੋਠੇ ਕਰਨ ਡਏ ਜੇ?
ਮੈਂ ਵੈਸੇ ਹੀ ਆ ਗਈ ਕੋਠੇ। ਕਿਉਂ, ਮੈਂ ਕੋਠੇ ਨਹੀਂ ਆ ਸਕਦੀ?
ਆਵਾਜ਼ ਨਹੀਂ ਸੁਣਨ ਦੀ? ਕਿੰਨੀਆਂ ਆਵਾਜ਼ਾਂ ਮਾਰੀਆਂ ਤੁਹਾਨੂੰ ਥੱਲੇ ਮੈਂ।
ਤੂੰ ਦੱਸ, ਕੋਠੇ ਆਵਾਜ਼ ਸੁਣੂਗੀ ਥੱਲੇ? ਹਾਂ, ਬੋਲ, ਕੀ ਬੋਲਦਾ?
ਕੁਝ ਨਹੀਂ, ਮੈਂ ਆਇਆ ਸੀ, ਮੈਂ ਵੇਖਣ ਡਿਆ ਸੀ, ਮੈਂ ਕਿਹਾ ਸਾਰੇ ਘਰ 'ਚ ਮੰਮੀ ਹੈ ਨਹੀਂ।
ਸਾਰੇ ਘਰ 'ਚ ਮੰਮੀ ਇੱਕ ਥੋੜ੍ਹੀ ਹੈਗੀ। ਦੱਸ, ਗੱਲ ਕਰ।
ਉਹ ਗਏ ਸੀ ਤੁਸੀਂ ਫਿਰ?
ਆਹੋ, ਗਈ ਸੀ ਤੇਰੀ ਚਾਚੀ ਵੱਲ।
ਕੀ ਕਹਿੰਦੇ?
ਕੁਛ ਨਹੀਂ, ਗੱਲਾਂ ਨਾਲ ਗੱਲਾਂ ਹੋਈਆਂ। ਉੱਥੇ ਉਹਦੀ ਸੱਸ ਆ ਕੇ ਬੈਠੀ ਸੀ Shammi ਦੀ। ਅੱਛਾ। ਤੇ ਉਹਨੇ ਵੀ ਟੋਨ ਕੱਸ ਕੱਸ ਕੇ ਤੇ Shammi ਨੂੰ, ਉਹਦੀ ਘਰ ਦੀ ਨੂੰ ਮਨਾਇਆ, ਮਨੇ ਫੁਸਲਾਇਆ ਉਹਨੂੰ ਵੀ ਮੈਂ ਨਹੀਂ ਭੈਣ ਜੀ ਕਿਹਾ, ਉਹਨਾਂ ਨੇ ਕਿਹਾ ਮੈਨੂੰ। ਮਨੇ ਐਵੇਂ ਹੀ ਪੀਲੀ ਮਿੱਠੀਆਂ ਹੋ ਕੇ ਸੁਣਦੀ ਰਹੀ ਆ, ਬਾਅਦੋਂ ਆ ਕੇ ਤੇ ਸੱਚੀ ਬਣ ਗਈ ਆ ਵੀ ਮੈਂ ਨਹੀਂ ਕੁਛ ਕਿਹਾ, ਉਹਨਾਂ ਨੇ ਕਿਹਾ। ਤੇ ਫਿਰ ਮੈਂ ਕਿਹਾ ਮੈਂ ਵੀ ਨਹੀਂ ਕੁਛ ਕਿਹਾ, ਕਿਹਾ ਤੇ ਤੁਸੀਂ ਇਸ ਤਰ੍ਹਾਂ ਉਸ ਤਰ੍ਹਾਂ, ਤੇ ਫੇਰ ਹੀ ਮੈਂ ਬੋਲੀ ਆ। ਤੇ ਚੁੱਪ ਕਰ ਗਈ ਫਿਰ। ਤੇ ਫਿਰ ਮੈਂ ਤੇਰੀ ਤਾਈ ਨੂੰ ਆਖਿਆ ਵੀ ਅਸੀਂ ਜਿੰਨਾ ਮਰਜ਼ੀ ਲੜੀਏ ਭੜੀਏ, ਅਸੀਂ ਰਹਿਣਾ ਇਕੱਠੇ ਹੀ। ਆਹੋ। ਜਿੰਨਾ ਮਰਜ਼ੀ ਹੋ ਜਾਏ। ਮੈਂ ਕਿਹਾ ਸਾਹਿਲ ਨਹੀਂ ਆਇਆ, ਤੂੰ ਵੀ ਉਦੋਂ ਕਹਿੰਦਾ ਮੈਂ ਜਾਣਾ, ਤੂੰ ਆਇਆ ਨਹੀਂ ਹੈ।
ਮੇਰੇ ਕੋਲ ਟਾਈਮ ਨਹੀਂ ਲੱਗਾ।
ਆਂਦੀ ਆਹੋ, ਪਹਿਲਾਂ ਚੁੱਪ ਕਰਕੇ ਬੈਠੀ ਰਹੀ, ਆਂਦੀ ਆਹੋ, ਆ ਵੇਖਾਂ ਹੁਣ ਲੜੇ ਵੀ ਆਪੇ ਸੀ ਤੇ ਆਪੇ ਆ ਗਏ ਆ। ਤੇ ਮੈਂ ਅਸੀਂ ਤੇ ਆਉਣਾ ਸੀ ਤੇ ਫਿਰ ਇਕੱਠੇ ਹੀ ਰਹਿਣਾ ਵਾ। ਹਾਂ। ਤੇ ਕਹਿੰਦੀ, ਮੈਂ ਫਿਰ ਆਖਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਸੀ। ਆਂਦੀ ਭਾਵੇਂ ਉਹ ਲੜਦੀ ਐ ਤੇ ਜੋ ਮਰਜ਼ੀ ਕਰਦੀ ਐ, ਵਿਆਹ ਤੇ ਮੈਂ ਸਾਹਿਲ ਦਾ ਕਰਨਾ ਹੀ ਕਰਨਾ। ਸਾਹਿਲ ਤੇ ਤੇਰੇ ਵਿਆਹ ਦੇ ਖਰਚੇ ਦਾ ਮੰਨੀ ਉਹ, ਹੋਰ ਕੋਈ ਗੱਲ ਨਹੀਂ ਹੋਈ। ਤੇ ਮੈਂ ਕਿਹਾ ਚੱਲ ਖਰਚੇ ਦਾ ਮੰਨੀ ਐ ਨਾ, ਜ਼ਮੀਨ ਦਾ ਵੀ ਹੌਲੀ ਹੌਲੀ ਮੰਨ ਜੂਗੀ। ਤੇ ਤੂੰ ਨਾਲੇ ਆਹਨਾ ਮੈਂ ਆਪੇ ਗੱਲ ਕਰੂੰਗਾ, ਉਹ ਤੇ ਤੂੰ ਨਹੀਂ ਗਿਆ ਤੇ ਮੈਨੂੰ ਇੰਨੀ ਗੱਲ ਕਰਨੀ ਪਈ, ਤੇ ਫਿਰ ਮੈਂ ਜ਼ਿਆਦਾ ਗਾਂਹ ਗੱਲ ਨਹੀਂ ਕੀਤੀ।
ਮੰਮੀ, ਤੁਸੀਂ ਗੱਲ ਤੇ ਕਰ ਆਏ ਜੇ, ਵਿਆਹ ਕਿਹੜਾ ਮੈਂ ਕੱਲ੍ਹ ਹੀ ਕਰਾ ਲੈਣਾ। ਹੱਲੇ ਨਾ ਕੁਝ ਸਾਲ ਮੇਰਾ ਵਿਆਹ ਦਾ ਕੋਈ ਇਰਾਦਾ ਨਹੀਂ ਗਾ।
ਜਦੋਂ ਵੀ ਕਰਾਏਗਾ ਤੇ ਖਰਚਾ ਤੇ ਉਹ ਕਰੂਗੀ ਨਾ, ਆਪਾਂ ਛੇਤੀ ਕੰਮ ਨਿਬੇੜਨਾ ਵਾ ਵੀ ਕੱਲ੍ਹ ਨੂੰ ਮੁੱਕਰ ਨਾ ਜਾਵੇ ਵੀ ਮੈਂ ਨਹੀਂ ਕਰਨਾ ਉਹਦੇ
ਮੰਮੀ, ਆ ਤੁਹਾਡੇ ਛੇਤੀ ਦੇ ਚੱਕਰ ਵਿੱਚ ਕਿ ਹੁਣ ਚਾਚੀ ਮੰਨੀ ਆ ਪੈਸੇ ਲਾਉਣ ਨੂੰ ਤੇ ਮੈਂ ਵਿਆਹ ਛੇਤੀ ਕਰਾ ਲਾਂ।
ਨਹੀਂ ਤੇ ਹੋਰ ਤੂੰ ਸਾਲ ਲਾਉਣਾ ਈ?
ਨਹੀਂ ਮੰਮੀ, ਮੈਂ ਤੁਹਾਨੂੰ ਕਿਹਾ ਵਾ ਕਿ ਹੱਲੇ ਮੇਰਾ ਕੋਈ ਇਰਾਦਾ ਨਹੀਂ ਗਾ ਵਿਆਹ ਦਾ ਮੰਮੀ।
ਚੱਲ ਜਦੋਂ ਵੀ ਇਰਾਦਾ ਵਾ ਛੇਤੀ ਛੇਤੀ ਤੂੰ ਲੱਭ, ਜੋ ਵਧੀਆ ਕੁੜੀ ਲੱਭਦੀ ਕਰ
ਛੇਤੀ ਨਹੀਂ ਮੰਮੀ, ਹੱਲੇ 5-7 ਸਾਲ ਮੈਨੂੰ ਵਿਆਹ ਤੇ ਨਾ ਕਿਹੋ।
ਚੰਗਾ ਫਿਰ, ਨਹੀਂ ਕੁਛ ਜੁੜਦਾ ਤੇ ਫਿਰ ਬੈਠੇ ਰਹੋ ਆਰਾਮ ਨਾਲ, ਹੋਰ ਫਿਰ ਮੈਂ ਕੀ ਕਰ
ਨਾਲੇ ਮੰਮੀ, ਤੁਸੀਂ ਵਿਆਹ ਦੀ ਗੱਲ ਕਰ ਰਹੇ ਜੇ, ਤੁਸੀਂ ਜ਼ਮੀਨ ਦੀ ਗੱਲ ਕਰਨੀ ਸੀ।
ਤੇ ਸਾਰਾ ਇੱਕ ਵਾਰ ਨਹੀਂ ਹੁੰਦਾ ਹੁੰਦਾ। ਮੈਨੂੰ ਤੇ ਤੂੰ ਆਹਨਾ ਬੋਲੀਂ ਨਾ, ਫਿਰ ਵੀ ਮੈਂ ਬੋਲ ਕੇ ਵਿਆਹ ਦਾ ਨਿਬੇੜ ਆਈ ਆਂ।
ਮੰਮੀ, ਤੁਸੀਂ ਵਿਆਹ ਦੀ ਗੱਲ ਕੀਤੀ ਕਿਉਂ? ਵਿਆਹ ਦੀ ਗੱਲ ਕਰਨੀ ਨਹੀਂ
ਉਹਨੇ ਆਪੇ ਕੀਤੀ ਸੀ ਕਿ ਮੈਂ ਇਹਦਾ ਸਾਹਿਲ ਦਾ ਵਿਆਹ ਤੇ ਮੈਂ ਕਰਨਾ ਹੀ ਕਰਨਾ ਵਾ। ਇਹ ਭਾਵੇਂ ਮੇਰੇ ਨਾਲ ਲੜਦੇ ਚਾਹੇ ਜੋ ਮਰਜ਼ੀ ਕਰਦੇ, ਉਹ ਤੇ ਮੈਂ ਕਰਨਾ, ਮੇਰਾ ਫਰਜ਼ ਹੈ। ਉਹ ਆਪੇ ਬੋਲੀ, ਮੈਂ ਨਹੀਂ ਬੋਲੀ ਹਾਂ। ਹੁਣ ਜਾ ਕੇ ਤੂੰ ਜ਼ਮੀਨ ਦਾ ਮਨਾ ਲਈਂ, ਮੈਂ ਇੰਨਾ ਕਰਤਾ, ਤੂੰ ਅੱਗੋਂ ਕਰ ਲਈਂ।
ਚਲੋ ਮੰਮੀ, ਹੁਣ ਤੁਸੀਂ ਨਾ ਉੱਥੇ ਬਹੁਤਾ ਬੋਲਿਓ ਕਿ ਕੋਈ ਨਹੀਂ, ਇਹਦਾ ਵਿਆਹ ਛੇਤੀ ਕਰਾ ਦਿੰਦੇ, ਛੇਤੀ ਕਰਾ ਦਿੰਦੇ ਆ। ਵਿਆਹ ਦੀ ਗੱਲ ਤੁਸੀਂ ਕਰ ਲਈ ਨਾ, ਜ਼ਮੀਨ ਦੀ ਗੱਲ ਮੈਂ ਆਪੇ ਕਰ ਲੂੰਗਾ ਉਹਨਾਂ ਨਾਲ।
ਕਰ ਲਾ ਫਿਰ, ਕਰ ਲਈਂ।
ਤੇ ਹੁਣ ਤੁਸੀਂ ਉਹਨਾਂ ਦੀ ਹਾਂ ਵਿੱਚ ਹਾਂ ਨਾ ਮਿਲਾ ਦਿਓ ਕਿ ਕੋਈ ਨਹੀਂ, ਇਹਦਾ ਵਿਆਹ ਛੇਤੀ ਕਰਾ ਦਾਂਗੇ ਚਾਚੀ ਦੀ।
ਤੇ ਪੁੱਤ ਕਰਨਾ ਵੀ ਆ, ਜੇ ਉਹ ਕਾਹਲੀ ਪਾਊਗੀ ਤੇ ਫਿਰ ਉਹਨੂੰ ਆਖਣਾ ਮੈਂ ਉਹਨੂੰ ਪੁੱਛ ਆਪੇ ਤੇਰੇ ਨਾਲ ਗੱਲ ਕਰ ਲੂਗੀ ਉਹ।
ਮੈਂ ਨਹੀਂ ਮੰਮੀ ਹਲੇ 5-7 ਸਾਲ ਵਿਆਹ
ਜਿਹਨੇ ਜ਼ਿੰਮੇਵਾਰੀ ਚੁੱਕਣੀ ਉਹਨੇ ਵੀ ਕਹਿਣਾ ਛੇਤੀ ਕਰ। ਕਰ ਲਓ ਅੱਜ ਕੱਲ੍ਹ ਦੇ ਨਿਆਣਿਆਂ ਦੀਆਂ ਗੱਲਾਂ। ਜੇ ਉਹਨੂੰ ਮੈਂ ਮਨਾ ਕੇ ਆਈ ਆ, ਉਹ ਮਸਾਂ ਮਸਾਂ ਜੇ ਲੈਨ ਤੇ ਆਈ ਆ, ਹੁਣ ਇਹ ਲੈਨ ਤੋਂ ਟੇਢਾ। ਮੈਂ ਅਜੇ ਨਹੀਂ ਕਰਨਾ ਜੀ, ਇਹ ਨਹੀਂ ਫਟਾਫਟ ਮੈਂ ਵਿਆਹ ਕਰਾਵਾਂ, ਵਿਆਹ ਤੇ ਖਰਚਾ ਕਢਵਾਵਾਂ ਵਾ, ਤੇ ਮਗਰੋਂ ਜੀ ਜ਼ਮੀਨ ਵੱਲੋਂ ਵੀ ਉਹਨਾਂ ਨੂੰ ਕਹੀਏ ਵੀ ਸਾਨੂੰ ਦਿਓ ਕੁਛ। ਮੈਂ ਚਾਚੀ ਮੈਨੂੰ ਵੱਖਰਾ ਆਪਣਾ ਪਾਉਣਾ ਵਾ। ਕਈ ਨਾ ਕੋਈ ਬਹਾਨੇ ਨਾਲ ਜ਼ਮੀਨ ਵੀ ਬੜੀ ਹੈ ਤੇ ਚਲੋ ਵੀ ਹੱਸੀਏ ਖੇਡੀਏ, ਆਪਣਾ ਪਰਿਵਾਰ ਚਲਾਈਏ। ਇਹ ਅਜੇ ਵਿਆਹ ਨੂੰ ਨਹੀਂ ਮੰਨਣ ਡਿਆ। ਤੇ ਮੈਂ ਕੀ ਕਰਦਾ ਸਹਿ, ਅੱਜ ਕੱਲ੍ਹ ਨਿਆਣੇ ਇਸ ਤਰ੍ਹਾਂ ਦੇ, ਇੱਕ ਕੰਮ ਕਰਕੇ ਆਏ ਆ ਤੇ ਦੂਜਾ ਭੱਠਾ ਬਾਲਣ ਡਿਆ।
ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਮੈਨੂੰ ਨਾ ਥੋੜਾ ਜਿਹਾ ਤੁਹਾਡੇ ਨਾਲ ਕੰਮ ਸੀ। ਹਾਂਜੀ ਭੈਣ ਜੀ, ਮੈਨੂੰ ਨਾ ਥੋੜੇ ਜਿਹੇ ਪੈਸਿਆਂ ਦੀ ਜ਼ਰੂਰਤ ਹੈਗੀ ਆ। ਕੋਈ ਚੀਜ਼? ਭੈਣ ਜੀ, ਅੱਗੇ ਤੇ ਨੀ ਤੁਸੀਂ ਇਸ ਤਰ੍ਹਾਂ ਕਹਿੰਦੇ ਹੁੰਦੇ ਸੀ, ਕੋਈ ਚੀਜ਼ ਰੱਖ ਤੇ ਫੇਰ ਪੈਸੇ ਦਵਾਂਗੀ। ਮੈਂ ਮੰਨਨੀ ਭੈਣ ਜੀ, ਮੇਰਾ ਵਿਹਾਰ ਪਹਿਲਾਂ ਗੰਦਾ ਸੀ, ਮੈਂ ਮੰਨਨੀ, ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਆ, ਪਰ ਭੈਣ ਜੀ, ਹੁਣ ਇਸ ਵਾਰ ਨਹੀਂ ਹੋਏਗਾ। ਮੈਂ ਥੋੜੇ ਥੋੜੇ ਕਰਕੇ ਭੈਣ ਜੀ ਪੈਸੇ ਵਾਪਸ ਕਰ ਦਾਂਗੀ, ਮੈਨੂੰ ਜ਼ਰੂਰੀ ਚਾਹੀਦੇ ਕਿਤੇ। ਭੈਣ ਜੀ, ਕਰ ਦੋ, ਕਰ ਦੋ ਭੈਣ ਜੀ, ਤੁਹਾਡੀ ਥੋੜੀ ਹੋਈ ਦਿੱਤੀ ਮਦਦ ਨਾਲ ਮੇਰਾ ਬੜਾ ਕੁਝ ਸਵਰ ਜਾਣਾ ਜੇ। ਭੈਣ ਜੀ, ਮੇਰੀ ਗੱਲ ਤੇ ਸੁਣੋ। ਇੰਨਾ ਬੱਚਿਆਂ ਕਰਕੇ ਮੇਰਾ ਇੰਨਾ ਵਿਹਾਰ ਖਰਾਬ ਹੋ ਗਿਆ ਕਿ ਅੱਜ ਮੇਰੇ ਪੁੱਤ ਮੇਰੀ ਬਾਂਹ ਹੀ ਨਹੀਂ ਫੜਨ ਡਏ, ਜਿੰਨਾ ਕਰਕੇ ਮੈਂ ਸਾਰਾ ਕੁਝ ਕੀਤਾ। ਮੈਨੂੰ ਇਹ ਸੀ ਕਿ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਤੇ ਮੈਂ ਆਪਣੀ ਧੀ ਨੂੰ ਉਹਦੇ ਘਰ ਭੇਜਾਂ, ਪਰ ਲੱਗਦਾ ਕੋਈ ਇੰਤਜ਼ਾਮ ਨਹੀਂ ਪੂਰਾ ਹੋਣਾ। ਆ ਗਿਆ ਰਾਜੂ?
ਹਾਂਜੀ।
ਆ ਜਾ, ਆ ਜਾ, ਬਹਿ ਜਾ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਆ?
ਬਸ ਕੁਝ ਨਹੀਂ, ਹਾਲ ਤੇ ਹਾਂ, ਉਹੋ ਹੀ ਹਾਲ ਜਿਸ ਤਰ੍ਹਾਂ ਹੋਣ ਡਿਆ।
ਸਿਹਤ ਠੀਕ ਆ?
ਉਹ ਤੈਨੂੰ ਪਤਾ ਨਾ ਆਂਟੀ ਗੁਰਮੀਤ ਕੌਰ, ਜਿਹੜੀ ਵਿਆਜੀ ਪੈਸੇ ਦਿੰਦੀ ਆ, ਹਾਂ। ਮੈਂ ਉਹਨੂੰ ਫੋਨ ਕੀਤਾ ਸੀ। ਮੈਂ ਕਿਹਾ ਥੋੜੇ ਪੈਸੇ ਦੀ ਲੋੜ ਆ ਤੇ ਮੈਨੂੰ ਦੇ ਦਿਓ। ਤੁਸੀਂ ਜੋ ਹੁਣ ਅੜ ਗਏ ਜੇ ਤਿੰਨ ਦੋਵੇਂ ਭਰਾ ਕਿ ਅਖੇ ਆਪਾਂ ਨਹੀਂ ਕੁਝ ਕਰ ਸਕਦੇ, ਤੇ ਮੈਂ ਕਿਹਾ ਚੱਲ ਥੋੜੀ ਮਦਦ ਮੈਨੂੰ ਕਰਨੀ ਵੀ ਪੈਣੀ ਆ। ਤੇ ਮੈਂ ਉਹਨੂੰ ਕਹਿਣਾ ਸੀ ਥੋੜੇ ਜਿਹੇ ਪੈਸੇ ਮੈਨੂੰ ਦੇ ਦੇ, ਉਹ ਕਹਿੰਦੀ ਤੁਹਾਡਾ ਵਿਹਾਰ ਜਿਸ ਤਰ੍ਹਾਂ ਦਾ ਅੱਗੇ ਰਿਹਾ, ਤੁਹਾਨੂੰ ਪੈਸਾ ਨਹੀਂ ਮਿਲਣਾ।
ਅਮਨ ਨੂੰ ਕਰਨਾ ਸੀ ਫੋਨ ਤੁਸੀਂ।
ਅਮਨ ਨੂੰ ਕੀ ਕਰਾਂ, ਅਮਨ ਨੇ ਤੈਨੂੰ ਪਤਾ ਹੀ ਜਿਹੜੀ ਕੱਲ ਕਹਾਣੀ ਸੁਣਾਤੀ। ਚਲੋ ਅੱਜ ਕਰਕੇ ਵੇਖਾਂਗੀ ਮੈਂ।
ਚਲੋ ਕੋਈ ਨਹੀਂ। ਮੰਮੀ ਜੀ, ਮੈਨੂੰ ਨਾ ਅੱਜ ਤਨਖਾਹ ਮਿਲੀ, ਮੈਨੂੰ ਪੈਸੇ ਮਿਲੇ ਆ ਥੋੜੇ ਜਿਹੇ। ਤੇ ਵਿਮਲ ਕਿੱਥੇ ਆ?
ਵਿਮਲ?
ਹਾਂ, ਵਿਮਲ।
ਵਿਮਲ ਇੱਥੇ ਵਿਮਲ? ਹੋਣੀ ਆ।
ਮੈਂ ਆਇਆ 2 ਮਿੰਟ ਵਿਮਲ ਮਿਲ ਕੇ।
ਮੈਨੂੰ ਤਾਂ ਦੱਸ ਕੇ ਜਾ, ਗੱਲ ਕੀ ਆ?
ਆਇਆ, ਆਇਆ 2 ਮਿੰਟ।
ਤੂੰ ਕਹਿੰਦਾ ਪੈਸੇ ਮਿਲੇ ਆ, ਦੱਸ ਤੇ ਸਹੀ, ਤੂੰ ਕਹਿੰਦਾ ਪੈਸੇ ਮਿਲੇ ਤੈਨੂੰ।
ਵਿਮਲ।
ਹਾਂਜੀ।
ਕੀ ਕਰੀ ਜਾਂਦੀ ਆ ਤੂੰ? ਕੰਮ ਹੀ ਕਰਦੀ ਰਹਿੰਦੀ ਆ ਸਾਰੀ ਦਿਹਾੜੀ। ਕੋਈ ਸਮਾਨ ਵੀ ਕਰ ਲਿਆ ਕਰ। ਮੇਰੀ ਗੱਲ ਸੁਣ, ਇੱਧਰ ਆ।
ਕੀ ਹੋ ਗਿਆ?
ਇੱਥੇ ਬੈਠ 2 ਮਿੰਟ। ਯਾਰ, ਮੇਰੀ ਗੱਲ ਸੁਣ, ਸਾਰੀ ਦਿਹਾੜੀ ਕੰਮ ਹੀ ਕਰਦੀ ਰਹਿੰਦੀ ਆ, ਕਦੇ ਕੋਈ ਆਪਣੀ ਸਿਹਤ ਦਾ ਵੀ ਖਿਆਲ ਰੱਖ ਲਿਆ ਕਰ।
ਲੈ, ਸਿਹਤ ਨੂੰ ਕੀ ਹੋਇਆ ਵਾ? ਚੰਗੀ ਭਲੀ ਆ ਮੈਂ।
ਆਹ ਤੇਰੇ ਹੱਥ ਤੇ ਜ਼ਖਮ ਹੋਇਆ ਸੀ, ਹੋ ਗਿਆ ਠੀਕ? ਲਿਆ ਕੇ ਦਿੱਤੀ ਤੈਨੂੰ ਟਿਊਬ? ਲਾਈ?
ਤੁਸੀਂ ਕੱਲ੍ਹ ਲਿਆ ਕੇ ਦਿੱਤੀ, ਜ਼ਖਮ ਤੇ ਕਦੋਂ ਦਾ ਹੀ ਠੀਕ ਹੋ ਗਿਆ ਵਾ।
ਨਹੀਂ ਹੈਗਾ।
ਉਦੋਂ ਦਾ ਤੇ ਤੁਸੀਂ ਧਿਆਨ ਨਹੀਂ ਕੀਤਾ।
ਹੈਗਾ ਵਾ ਥੋੜਾ ਥੋੜਾ ਜਿਹਾ, ਵੇਖ, ਲਾ ਲੈਣੀ ਟਿਊਬ ਇਹਦੇ ਤੇ।
ਕੋਈ ਨਹੀਂ, ਲਾਈ ਸੀ ਰਾਤੀ ਮੈਂ।
ਲਾਈ?
ਹਾਂ।
ਤੇ ਮੇਰੀ ਗੱਲ ਸੁਣ, ਮੈਨੂੰ ਨਾ ਥੋੜੇ ਜਿਹੇ, ਇੱਕ ਮਿੰਟ, ਹੱਥ ਕਰ ਆਪਣਾ।
ਕਿਉਂ? ਅੱਜ ਕੱਲ੍ਹ ਤੁਸੀਂ ਆਹ ਕੰਮ ਕਰਨ ਲੱਗ ਪਏ, ਹੱਥ ਤੋਂ ਵੇਖਣ ਦਾ?
ਕਿਹੜਾ ਕੰਮ ਆ? ਮੈਂ ਰੇਖਾ ਨਹੀਂ ਵੇਖਣ ਲੱਗਾ। ਹਾਂ ਲੈ।
ਪੈਸੇ?
ਹਾਂ, ਮੈਨੂੰ ਨਾ ਕਿਤੇ ਮਿਲੇ ਸੀ ਤੇ ਮੈਂ ਕਿਹਾ ਵੀ ਐਤਕੀਂ ਮੈਂ ਆਪਣੇ ਘਰ ਵਾਲੇ ਦੇ ਹੱਥ ਹੀ ਰੱਖਣੇ ਆ, ਮੈਂ ਹੋਰ ਨਹੀਂ ਕਿਸੇ ਨੂੰ ਦੇਣੇ ਆ।
ਨਹੀਂ ਨਹੀਂ, ਤੁਸੀਂ ਤੇ ਅੱਗੇ ਹਰ ਵਾਰੀ ਮੰਮੀ ਨੂੰ ਪੈਸੇ ਦਿੰਦੇ ਹੋ ਨਾ, ਕਿਤੋਂ ਵੀ ਤੁਹਾਨੂੰ ਮਿਲਣ, ਇੱਥੋਂ ਤੱਕ ਕਿ ਮੇਰੇ ਪੇਕਿਆਂ ਤੋਂ ਵੀ ਪੈਸੇ ਜਦੋਂ ਆਉਣ ਤੇ ਤੁਸੀਂ ਤੇ ਮੰਮੀ ਦੇ ਕੋਲ ਜਾਂਦੇ ਹੁੰਦੇ ਹੋ ਭੱਜੇ, ਤੇ ਅੱਜ ਆਹ ਕੀ ਗੱਲ?
ਯਾਰ ਤੂੰ ਰੱਖ ਇਹਨੂੰ, ਹੁਣ ਮੈਂ ਮੰਮੀ ਨੂੰ ਨਹੀਂ ਦਿਆ ਕਰਨੇ, ਮੈਂ ਤੈਨੂੰ ਹੀ ਦੇਣੇ ਪੈਸੇ, ਕਿਉਂਕਿ ਮੇਰੇ ਕੋਲੋਂ ਨਾ ਅੱਗੇ ਬੜੀਆਂ ਹੀ ਗਲਤੀਆਂ ਹੋਈਆਂ ਵਾਂ, ਜਿਹੜੀਆਂ ਮੈਂ ਹੁਣ ਸੁਧਾਰਨੀਆਂ ਵਾਂ। ਹੁਣ ਮੈਂ ਜੋ ਵੀ ਆਇਆ ਨਾ, ਤੇਰੇ ਹੱਥ ਹੀ ਰੱਖਿਆ ਕਰਨਾ ਵਾ।
ਉਹ ਤੇ ਚਲੋ ਮੈਨੂੰ ਬੜੀ ਖੁਸ਼ੀ ਹੋਈ ਕਿ ਤੁਹਾਡੀ ਇਹ ਹੱਕ ਦੀ ਕਮਾਈ ਆ, ਤੁਸੀਂ ਕਮਾ ਕੇ ਲਿਆਏ ਹੋ, ਇੱਧਰੋਂ ਉੱਧਰੋਂ ਨਹੀਂ ਲਿਆਏ। ਪਰ ਮੈਨੂੰ ਇਹ ਵੀ ਨਹੀਂ ਚੰਗਾ ਲੱਗਦਾ ਕਿ ਤੁਸੀਂ ਮੈਨੂੰ ਇਹ ਪੈਸੇ ਦਿਓ। ਮੈਂ ਇਹ ਨਹੀਂ ਕਹਿੰਦੀ ਤੁਹਾਨੂੰ ਕਿ ਤੁਸੀਂ ਮੰਮੀ ਨੂੰ ਪੈਸੇ ਨਾ ਦਿਓ। ਤੁਸੀਂ ਪੁੱਤ ਜੇ ਉਹਨਾਂ ਦੇ, ਉਹ ਮਾਂ ਵਾ ਤੁਹਾਡੀ, ਤੁਹਾਡਾ ਫਰਜ਼ ਬਣਦਾ ਵਾ, ਪਰ ਆਹ ਨਹੀਂ ਸਹੀ।
ਮੇਰੀ ਗੱਲ ਸੁਣ ਵਿਮਲ, ਯਾਰ ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਵਾ ਨਾ ਵੀ ਜਿਹੜੀਆਂ ਮੇਰੇ ਤੋਂ ਪਹਿਲੇ ਗਲਤੀਆਂ ਹੋਈਆਂ ਨਾ, ਮੈਂ ਉਹਨਾਂ ਨੂੰ ਸੁਧਾਰਨਾ ਵਾ। ਤੇ ਮੈਂ ਹੁਣ ਜੋ ਵੀ ਆਇਆ ਨਾ, ਤੇਰੇ ਹੱਥ ਰੱਖਣਾ। ਜੋ ਤੈਨੂੰ ਅੱਗੇ ਮਿਲਣਾ ਸੀ ਨਾ, ਕਦੀ ਨਹੀਂ ਮਿਲਿਆ, ਤੇਰਾ ਹੱਕ ਤੈਨੂੰ ਕਦੀ ਵੀ ਨਹੀਂ ਮਿਲਿਆ। ਹੁਣ ਤੈਨੂੰ ਨਾ ਸਾਰੇ ਹੱਕ ਮਿਲਣਗੇ। ਜੋ ਮੈਂ ਬਾਹਰੋਂ ਕਮਾਈ ਕਰਕੇ ਲਿਆਉਂਗਾ, ਸਾਰਾ ਕੁਝ ਮੈਂ ਤੈਨੂੰ ਹੀ ਦੇਣਾ ਹੁਣ।
ਇਹ ਚੇਂਜ ਕਿੱਦਾਂ ਹੋ ਗਿਆ ਤੁਹਾਡੇ ਚ ਇੰਨਾ?
ਯਾਰ ਤੂੰ ਇਹਦੇ ਤੋਂ ਕੀ ਲੈਣਾ? ਆ ਗਿਆ ਚੇਂਜ ਬਸ। ਤੂੰ ਪੈਸੇ ਗਿਣ ਬਸ ਹੁਣ। ਖੁਸ਼ ਰਿਹਾ ਕਰ ਨਾਲੇ ਹੁਣ।
ਨਹੀਂ, ਮੈਂ ਤੇ ਖੁਸ਼ ਹੀ ਆ। ਬੰਦਾ ਇੱਕ ਵਾਰ ਪਿਆਰ ਨਾਲ ਗੱਲ ਹੀ ਕਰ ਲੇ ਨਾ ਜਨਾਨੀ ਨਾਲ, ਤੇ ਉਹ ਦੂਣੀ ਖੁਸ਼ ਹੋ ਜਾਂਦੀ ਆ। ਆਹ ਪੈਸੇ ਪੂਸੇ ਤੇ ਬੜੀ ਦੂਰ ਦੀ ਗੱਲ ਆ।
ਮੈਂ ਤੇ ਹੁਣ ਦੋਵੇਂ ਕੰਮ ਹੀ ਕਰਨੇ ਆ, ਪੈਸੇ ਵੀ ਦੇਣੇ ਆ ਤੇ ਪਿਆਰ ਨਾਲ ਗੱਲ ਵੀ ਕਰਨੇ ਆ। ਹੈਂ? ਗੱਲ ਸੁਣ, ਨਾਲੇ ਨਾ ਜਿੰਨਾ ਵੀ ਮੈਂ ਤੇਰੇ ਪੇਕਿਆਂ ਤੋਂ ਲਿਆ ਕੇ ਖਾਧਾ ਵਾ ਨਾ ਅੱਜ ਤੱਕ, ਮੈਂ ਨਾ ਹੌਲੀ ਹੌਲੀ ਆਪਣੀ ਨੇਕ ਕਮਾਈ ਦੇ ਵਿੱਚੋਂ ਨਾ ਉਹਨਾਂ ਨੂੰ ਵਾਪਸ ਕਰਨਾ ਵਾ, ਤਾਂ ਕਿ ਮੇਰੀ ਨਾ ਜਿਹੜੀ ਗਵਾਚੀ ਇੱਜ਼ਤ ਆ ਨਾ ਤੇਰੇ ਪੇਕਿਆਂ ਦੇ ਵਿੱਚ, ਮੇਰੀ ਇੱਜ਼ਤ ਨਹੀਂ ਹੁੰਦੀ, ਉਹ ਦੁਬਾਰਾ ਵਾਪਸ ਆ ਸਕੇ।
ਇਹ ਤੇ ਬਹੁਤ ਵਧੀਆ ਗੱਲ ਆ। ਮੈਨੂੰ ਇੰਨੀ ਖੁਸ਼ੀ ਤੁਹਾਡੇ ਆ ਪੈਸਿਆਂ ਤੋਂ ਨਹੀਂ, ਜਿੰਨੀ ਤੁਹਾਡੀ ਸੋਚ ਤੋਂ ਹੋਈ ਆ, ਜੋ ਤੁਸੀਂ ਇੰਨੀ ਸੋਚ ਉੱਚੀ ਰੱਖੀ ਹੋਈ ਆ। ਏਦਾਂ ਹੀ ਤੁਸੀਂ ਚੱਲਦੇ ਰਹੋ ਤੇ ਮੇਰੇ ਪੇਕੇ ਤੇ ਆਪ ਹੀ ਖੁਸ਼ ਹੀ ਖੁਸ਼ ਨੇ ਕਿ ਉਹਨਾਂ ਦਾ ਜਵਾਈ ਇੰਨਾ ਵਧੀਆ ਵਾ।
ਚਲੋ ਪੇਕੇ ਤੇ ਖੁਸ਼ ਹੋ ਜਾਣੇ ਆ, ਤੂੰ ਵੀ ਖੁਸ਼ ਹੈ ਨਾ?
ਹਾਂਜੀ, ਮੈਂ ਵੀ ਬਹੁਤ ਖੁਸ਼ ਹਾਂ।
ਖੁਸ਼ ਰਿਹਾ ਕਰ ਤੂੰ।
ਮੰਮੀ, ਤੁਸੀਂ ਕੁਛ ਕਹਿਣ ਡਏ ਸੀ? ਦੱਸੋ ਮੈਨੂੰ ਕੀ ਗੱਲ ਆ?
ਹੁਣ ਪੁੱਛਣ ਆਇਆ ਕਿ ਮੰਮੀ ਕੁਝ ਕਹਿਣ ਡਏ ਸੀ?
ਆ ਤੇ ਗਿਆ ਨਾ, ਪੁੱਛੋ, ਦੱਸੋ।
ਆ ਗਿਆ? ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ, ਤੇ ਹੁਣ ਮੈਂ ਕਾਹਦੀ ਗੱਲ ਕਰਾਂ ਤੇਰੇ ਨਾਲ?
ਕਿਉਂ, ਹੁਣ ਕੀ ਹੋ ਗਿਆ?
ਹੁਣ ਕੀ ਹੋ ਗਿਆ? ਮੇਰੀ ਗੱਲ ਸੁਣ, ਜੇ ਤੈਨੂੰ ਕਿਤੋਂ ਪੈਸੇ ਮਿਲੇ ਸੀ ਤੇ ਤੂੰ ਚੁੱਕ ਕੇ ਉਹਨੂੰ ਜੋ ਫੜਾ ਤੇ ਵਿਮਲ ਨੂੰ, ਤੈਨੂੰ ਮਾਂ ਨਹੀਂ ਵਿਖੀ?
ਮੰਮੀ, ਉਹ ਮੇਰੀ ਮਿਹਨਤ ਦੀ ਕਮਾਈ ਤੇ ਮੈਂ ਉਹਨੂੰ ਹੀ ਫੜਾਣੇ।
ਮਿਹਨਤ ਦੀ ਕਮਾਈ? ਅੱਜ ਤੈਨੂੰ ਮਿਹਨਤ ਦੀ ਕਮਾਈ ਲੱਗਣ ਲੱਗ ਪਈ ਆ? ਜਦੋਂ ਲੋਕਾਂ ਕੋਲ ਗਾਲਾਂ ਪਵਾਣੀਆਂ ਸੀ, ਠੱਗੀਆਂ ਠੋਰੀਆਂ ਕਰਨੀਆਂ ਸੀ, ਉਦੋਂ ਤੁਸੀਂ ਮਾਂ ਨੂੰ ਗਾਂਹ ਕਰਤਾ।
ਤੇ ਮੰਮੀ, ਉਦੋਂ ਮੈਂ ਵੀ ਪੇਕਿਆਂ ਤੋਂ ਲਿਆ ਲਿਆ ਕੇ ਤੁਹਾਡੇ ਹੱਥ ਤੇ ਰੱਖਦਾ ਰਿਹਾ ਵਾਂ।
ਪਰ ਤੂੰ ਇਹ ਵੀ ਤਾਂ ਉਹਨੂੰ ਕਹਿ ਤਾ ਨਾ ਕਿ ਮੈਂ ਹੁਣ ਤੇਰੇ ਸਾਰੇ ਪੇਕਿਆਂ ਦੇ ਪੈਸੇ ਵਾਪਸ ਕਰਾਂਗਾ।
ਤੇ ਉਹ ਤਾਂ ਫਿਰ ਕਰੂੰਗਾ ਹੀ, ਜਦੋਂ ਮੈਨੂੰ ਰੱਬ ਕਮਾਈ ਦੇਣ ਲੱਗ ਪਿਆ ਆਪਣੀ ਮਿਹਨਤ ਦੀ, ਤੇ ਹੁਣ ਮੈਂ ਵਾਪਸ ਕਰੂੰਗਾ ਹੀ।
ਤੇ ਤੈਨੂੰ ਹੁਣ ਮਾਂ ਭੁੱਲ ਗਈ ਆ?
ਮਾਂ ਭੁੱਲੀ ਨਹੀਂ ਆ।
ਹਾਂ।
ਮੈਨੂੰ ਆਪਣਾ ਅਤੀਤ ਯਾਦ ਆਉਂਦਾ ਹੁਣ ਵੀ ਮੈਂ ਆਪਣੇ ਆਪ ਨੂੰ ਸੁਧਾਰਨਾ ਵਾ, ਮੈਨੂੰ ਮਾਂ ਨਹੀਂ ਭੁੱਲੀ।
ਤੇ ਫਿਰ ਤੇ ਇਹਦਾ ਮਤਲਬ ਤਾਂ ਮੈਂ ਵੀ ਕਵਾਂ, ਮੈਂ ਵੀ ਆਪਣਾ ਅੱਗਾ ਸੁਧਾਰਾਂ। ਮੈਂ ਤੁਹਾਡੀ ਕਿਉਂ ਫਿਕਰ ਕਰਨ ਡਈ ਆ? ਮੈਂ ਵੀ ਜਾ ਕੇ ਆਪਣਾ ਇੱਕ ਸੂਟ ਚੁੱਕਾਂ ਤੇ ਜਾ ਕੇ ਗੁਰਦੁਆਰੇ ਬਹਿ ਜਾਣੀ ਆ। ਤੁਸੀਂ ਤਿੰਨੇ ਜਾਣੇ ਆਪਸ 'ਚ ਜੋ ਮਰਜ਼ੀ ਕਰੋ। ਐਸ ਵੇਲੇ ਮਸਲਾ ਤੇਰਾ ਨਹੀਂ ਹੈਗਾ, ਐਸ ਵੇਲੇ ਮਸਲਾ ਚੱਲਣ ਡਿਆ ਗੁਰਪ੍ਰੀਤ ਦਾ।
ਗੁਰਪ੍ਰੀਤ ਦਾ ਚੱਲਣ ਡਿਆ ਤੇ ਮੈਂ ਇਕੱਲਾ ਕੀ ਕਰਾਂ?
ਕੱਲਾ ਕੀ ਕਰੇ? ਮੈਂ ਤੇ ਕਦੀ ਇਹ ਨਹੀਂ ਸੋਚਿਆ ਕਿ ਮੈਂ ਤੇਰੇ ਵਾਸਤੇ ਕਰਨ ਡਈ ਕਿ ਅਮਨ ਵਾਸਤੇ ਕਰਨ ਡਈ ਆ। ਮੈਂ ਤਾਂ ਜੋ ਪਾਪ ਕਮਾਏ, ਤੁਹਾਡੇ ਬੱਚਿਆਂ ਕਰਕੇ ਕਮਾਏ ਆ। ਮੇਰੀ ਗੱਲ ਸੁਣ, ਗੁਰਪ੍ਰੀਤ ਦੇ ਵਿਆਹ 'ਚ ਤੁਸੀਂ ਕੀ ਦਿੱਤਾ ਸੀ ਦੋਵਾਂ ਭਰਾਵਾਂ ਨੇ? ਉਹ ਵੀ ਮੈਂ ਠੱਗੀਆਂ ਮਾਰ ਕੇ, ਵਿਆਜੀ ਪੈਸਾ ਚੁੱਕ ਕੇ ਉਹਦਾ ਵਿਆਹ ਕੀਤਾ ਸੀ।
ਮੰਮੀ, ਜਿੰਨੇ ਜੋਗੇ ਹੈਗਾ ਸੀ ਕੀਤਾ ਅਸੀਂ।
ਕੀ ਕੀਤਾ ਤੁਸੀਂ? ਸਗੋਂ ਤੁਸੀਂ ਮੇਰੇ ਕੋਲ ਦੋਵਾਂ ਭਰਾਵਾਂ ਨੇ ਪੈਸੇ ਲਏ।
ਜਿੰਨੇ ਜੋਗਾ ਮੈਨੂੰ ਮਿਲਿਆ ਸੀ ਨਾ, ਮੈਂ ਵੀ ਪੇਕਿਆਂ ਤੋਂ ਲਿਆ ਕੇ ਥੋੜਾ ਬਹੁਤਾ ਜੋ ਸਰਦਾ ਬਣਦਾ ਮੈਂ ਕੀਤਾ ਵਾ। ਹੁਣ ਭਾਵੇਂ ਤੁਹਾਨੂੰ ਚੇਤਾ ਭੁੱਲ ਗਿਆ ਵਾ, ਮੈਂ ਵੀ ਕਰਦਾ ਰਿਹਾ ਵਾਂ, ਐਸੀ ਗੱਲ ਨਹੀਂ ਹੈਗੀ।
ਤੇਰੇ ਹਿਸਾਬ ਨਾਲ ਮੈਂ ਅੱਜ ਗਲਤ ਹੈਗੀ ਆਂ?
ਮੰਮੀ ਜੀ, ਮੈਂ ਵੀ ਵਿਮਲ ਦੇ ਪੇਕਿਆਂ ਤੋਂ ਲਿਆ ਕੇ ਨਾ ਦਿੰਦਾ ਰਿਹਾ ਵਾਂ ਤੁਹਾਨੂੰ। ਅੱਜ ਤੁਹਾਨੂੰ ਚੇਤਾ ਭੁੱਲ ਗਿਆ ਵਾ।
ਤੇਰੇ ਕਹਿਣ ਦਾ ਕੀ ਮਤਲਬ ਹੈ, ਤੂੰ ਮੈਨੂੰ ਇੰਨੀਆਂ ਗੱਲਾਂ ਸੁਣਾਣ ਡਿਆ? ਆ ਜੋ ਕੁਝ ਮੈਂ ਕਰਦੀ ਰਹੀ, ਠੱਗੀਆਂ, ਠੋਰੀਆਂ, ਝੂਠ, ਹੈ ਨਾ, ਕਿਹੜਾ ਸੁਨਿਆਰੇ ਕੋਲ ਮੈਂ ਲੈ ਕੇ ਉਹਦੇ ਪੈਸੇ ਤੇ ਮੈਂ ਮਾਰ ਲਏ, ਹੋਰ ਕਈਆਂ ਦੇ ਪੈਸੇ ਮੈਂ ਮਾਰੇ ਆ, ਤੇ ਮੈਂ ਗਲਤ ਕਰਦੀ ਰਹੀ ਆ?
ਹਾਂ, ਗਲਤ ਕਰਦੇ ਰਹੇ ਜੇ।
ਕੀ ਕਿਹਾ? ਮੈਂ ਗਲਤ ਕਰਦੀ ਰਹੀ ਆਂ?
ਹਾਂ, ਗਲਤ ਕਰਦੇ ਰਹੇ ਜੇ। ਤੁਹਾਡਾ ਫਰਜ਼ ਬਣਦਾ ਸੀ, ਅਸੀਂ ਤੇ ਨਿਆਣੇ ਸੀ, ਸਾਨੂੰ ਸਗੋਂ ਸਮਝਾਉਂਦੇ, ਸਾਡੇ ਮੂੰਹ ਤੇ ਚਾਰ ਚਪੇੜਾਂ ਮਾਰਦੇ, ਅਸੀਂ ਵੀ ਸਹੀ ਪਾਸੇ ਲੱਗਦੇ। ਤੁਸੀਂ ਤੇ ਸਾਨੂੰ ਆਪ ਗਲਤ ਪਾਸੇ ਲਾਇਆ।
ਵਾਹ ਪੁੱਤਰਾ।
ਝਾਤੀ ਮਾਰੋ ਆਪਣੇ ਅੰਦਰ ਕਿਤੇ। ਜੇ ਮੈਂ ਉਦੋਂ ਕਿਤੇ ਇਹਨਾਂ ਨੂੰ ਸਹੀ ਰਸਤਾ ਵਿਖਾਇਆ ਹੁੰਦਾ ਨਾ, ਕਿਤੇ ਚਾਰ ਚਪੇੜਾਂ ਮਾਰੀਆਂ ਹੁੰਦੀਆਂ, ਤੇ ਮੇਰੇ ਨਿਆਣੇ ਸਹੀ ਰਹਿਣੇ। ਤੁਸੀਂ ਤੇ ਸਿਆਣੇ ਸੀ, ਅਸੀਂ ਤੇ ਨਿਆਣੇ ਸੀ।
ਹਾਏ ਓ ਮੇਰੇ ਰੱਬਾ, ਕੀ ਕਹਿ ਗਿਆ ਮੇਰਾ ਪੁੱਤ ਮੈਨੂੰ, ਕੀ ਕਹਿ ਗਿਆ? ਮਾਫ਼ ਕਰੀਂ ਰੱਬਾ ਮੈਨੂੰ। ਮੈਂ ਕੀ ਕੁਝ ਨਹੀਂ ਆਪਣੀ ਔਲਾਦ ਪਿੱਛੇ ਕੀਤਾ। ਤੇ ਹੁਣ ਮੈਨੂੰ ਐਸ ਉਮਰ ਚ ਆ ਕੇ ਕਹਿਣ ਡਏ ਆ ਕਿ ਤੂੰ ਜੋ ਕਰਦੀ ਰਹੀ ਆ, ਗਲਤ ਕਰਦੀ ਰਹੀ ਆ। ਇੱਕ ਮਾਂ ਆਪਣੇ ਬੱਚਿਆਂ ਵਾਸਤੇ ਕੀ ਨਹੀਂ ਕਰਦੀ। ਜਦੋਂ ਬੱਚੇ ਉਹਨਾਂ ਦੇ ਆਪਣੇ ਪੈਰਾਂ ਤੇ ਖੜੇ ਹੋ ਜਾਂਦੇ ਆ, ਉਦੋਂ ਮਾਂ ਦੇ ਮੂੰਹ ਤੇ ਚਪੇੜ ਮਾਰਦੇ ਆ ਕਿ ਤੂੰ ਗਲਤ ਕੀਤਾ। ਮਾਂ ਨੇ ਤੇ ਕਦੀ ਇਹ ਨਹੀਂ ਸੀ ਸੋਚਿਆ ਕਿ ਇਹ ਕੰਮ ਗਲਤ ਹੈ, ਇਹ ਕੰਮ ਸਹੀ ਹੈ, ਦੁਨੀਆ ਮੈਨੂੰ ਕੀ ਕਹੇਗੀ। ਉਹਨੇ ਸਿਰਫ ਆਪਣੇ ਬੱਚਿਆਂ ਵੱਲ ਹੀ ਵੇਖਿਆ ਤੇ ਅੱਜ ਬੱਚੇ ਮਾਂ ਦੇ ਮੂੰਹ ਤੇ ਚਪੇੜ ਮਾਰ ਕੇ ਗਏ ਆ ਕਿ ਤੂੰ ਗਲਤ ਸੀ, ਸਾਡੇ ਮੂੰਹ ਤੇ ਚਾਰ ਚਪੇੜਾਂ ਮਾਰ ਸਕਦੀ ਸੀ। ਵੇ ਮਰ ਗਿਓ, ਮਾਂ ਤਾਂ ਵੇਖ ਹੀ ਨਹੀਂ ਸਕੀ ਤੁਹਾਨੂੰ, ਤੁਸੀਂ ਭੁੱਖੇ ਮਰਦਿਆਂ ਨੂੰ। ਤੁਸੀਂ ਤਿੰਨੇ ਭੈਣ ਭਰਾ ਸੜਕ ਤੇ ਪਏ, ਤੁਹਾਡਾ ਪਿਓ ਤਾਂ ਸੁੱਟ ਕੇ ਚਲੇ ਗਿਆ। ਇੱਕ ਮਾਂ ਹੀ ਸੀ ਜਿਹਨੇ ਠੱਗੀਆਂ ਠੋਰੀਆਂ ਮਾਰ ਕੇ ਤੁਹਾਨੂੰ ਜਵਾਨ ਕੀਤਾ, ਇੱਕ ਛੱਤ ਥੱਲੇ ਬਹਾਇਆ ਤੁਹਾਨੂੰ, ਮੀਂਹ ਨੇਰੀ ਤੋਂ ਬਚਾਇਆ। ਤੇ ਅੱਜ ਮਾਂ ਨੂੰ ਤੂੰ ਠੱਗ ਕਹਿ ਗਿਆ। ਮੈਂ ਵੀ ਚੰਗੀ ਹੁੰਦੀ, ਉੱਥੇ ਹੀ ਸੁੱਟਦੀ ਇਹਨਾਂ ਨੂੰ ਜਿੱਥੇ ਇਹਨਾਂ ਦਾ ਪਿਓ ਸੁੱਟ ਗਿਆ ਸੀ। ਮਰਦੇ ਜੀਂਦੇ ਮੈਨੂੰ ਕੋਈ ਵਾਸਤਾ ਨਹੀਂ ਸੀ ਹੋਣਾ ਚਾਹੀਦਾ।
ਮੰਮੀ ਜੀ।
ਪਰ ਇਹ ਕਾਲਖ ਮੇਰੇ ਮੂੰਹ ਤੇ ਤੇਰੇ ਥੱਪਦੀ।
ਨਾ ਖਪੋ। ਹੁਣ ਹੋਇਆ ਕੀ ਹੈ ਮੰਮੀ? ਹੁਣ ਕੀ ਹੋਇਆ ਫੇਰ? ਕਿਉਂ ਕਲਪਣ ਡੇ ਜੇ? ਕੀ ਕਹਿ ਕੇ ਗਏ ਰਾਜੂ ਭਾਜੀ ਤੁਹਾਨੂੰ ਗੁੱਸੇ 'ਚ?
ਉਹ ਕੀ ਨਹੀਂ ਕਹਿ ਕੇ ਗਿਆ ਸ਼ੰਮੀ, ਉਹ ਕੀ ਨਹੀਂ ਕਹਿ ਕੇ ਗਿਆ। ਉਹ ਤਾਂ ਮੇਰੇ ਮੂੰਹ ਤੇ ਚਪੇੜ ਮਾਰ ਕੇ ਗਿਆ। ਮੈਨੂੰ ਕਹਿੰਦਾ ਕਿ ਜੋ ਕੁਝ ਵੀ ਹੈ ਨਾ ਅੱਜ ਆਪਾਂ ਚੋਰ ਠੱਗ, ਉਹਦੀ ਵਜ੍ਹਾ ਤੂੰ ਹੈਗੀ।
ਦੱਸ ਤੂੰ, ਕਿਹੜੀ ਮਾਂ ਇਹ ਜਰੂਗੀ ਜਿਹਦੇ ਬੱਚੇ ਉਹਦੇ ਕਹਿਣ ਕਿ ਤੂੰ ਚੋਰ ਆ, ਤੂੰ ਠੱਗ ਆ, ਤੇਰੀ ਵਜ੍ਹਾ ਕਰਕੇ ਸਭ ਕੁਝ ਹੋਇਆ। ਤੂੰ ਸਾਨੂੰ ਤਾਂ ਦੋ ਚਪੇੜਾਂ ਵੀ ਤੇ ਮਾਰ ਸਕਦੀ ਸੀ।
ਮੰਮੀ, ਕਿਤੇ ਨਾ ਕਿਤੇ ਰਾਜੂ ਭਾਜੀ ਸਹੀ ਕਹਿ ਕੇ ਗਏ ਆ ਤੁਹਾਨੂੰ। ਤੁਸੀਂ ਉਹਨਾਂ ਨੂੰ ਰੋਕ ਸਕਦੇ ਸੀ ਗਲਤ ਕੰਮਾਂ ਤੋਂ, ਪਰ ਤੁਸੀਂ ਤੇ ਸਭ ਤੋਂ ਅੱਗੇ ਲੱਗ ਕੇ ਕੰਮ ਕਰਦੇ ਰਹੇ।
ਮੈਂ ਕੀ ਕਰਦੀ ਫਿਰ, ਦੱਸ ਮੈਨੂੰ?
ਤੁਸੀਂ ਮਾਂ ਸੀ, ਤੁਸੀਂ ਸਮਝਾ ਸਕਦੇ ਸੀ ਬੱਚਿਆਂ ਨੂੰ।
ਕੀ ਸਮਝਾਂਦੀ ਮੈਂ, ਜਦੋਂ ਭੁੱਖਿਆਂ ਨੂੰ ਵੇਂਹਦੀ ਸੀ?
ਮਿਹਨਤ ਵੀ ਤੇ ਕੀਤੀ ਜਾ ਸਕਦੀ ਆ। ਅੱਜ ਰਾਜੂ ਭਾਜੀ ਨੇ ਮਿਹਨਤ ਦੇ ਪੈਸੇ ਲਿਆਂਦੇ ਆ ਨਾ। ਮੈਂ ਅੰਦਰੋਂ ਦੇਖਦੀ ਪਈ ਸੀ, ਜਦੋਂ ਉਹ ਪੁੱਛਦੇ ਪਏ ਸੀ, "ਵਿਮਲ ਦੀਦੀ ਕਿੱਥੇ ਆ? ਵਿਮਲ ਕਿੱਥੇ ਆ?" ਮੰਮੀ, ਮੈਂ ਵਿਮਲ ਕੋਲ ਚੱਲਿਆ ਵਾਂ। ਮੈਨੂੰ ਪਤਾ ਸੀ ਇਸ ਗੱਲ ਦਾ ਕਿ ਜਿਹੜਾ ਵਿਮਲ ਵੱਲੋਂ ਪੁੱਛਣ ਡਏ ਆ ਨਾ, ਪੱਕਾ ਪੈਸੇ ਵਿਮਲ ਦੀਦੀ ਨੂੰ ਦੇ ਕੇ ਆਉਣਗੇ। ਤੁਹਾਨੂੰ ਬੜੀ ਜੈਲਸੀ ਹੁੰਦੀ ਹੈ ਨਾ ਇਸ ਗੱਲ ਦੀ ਮੰਮੀ? ਸੱਚ ਦੱਸਿਓ, ਤੁਹਾਨੂੰ ਜੈਲਸੀ ਹੁੰਦੀ ਹੈ ਨਾ?
ਸ਼ੰਮੀ।
ਕਿ ਅੱਜ ਉਹਨੇ ਮਿਹਨਤ ਦੀ ਕਮਾਈ ਆ, ਅੱਜ ਵਿਮਲ ਦੇ ਹੱਥਾਂ ਤੇ ਰੱਖੀ ਆ। ਜਦੋਂ ਚੋਰੀਆਂ ਕਰਨੀਆਂ ਸੀ, ਠੱਗੀਆਂ ਮਾਰਨੀਆਂ ਸੀ, ਉਦੋਂ ਮਾਂ ਦੇ ਹੱਥ ਤੇ ਲਿਆ ਕੇ ਰੱਖਦਾ ਸੀ।
ਬਿਲਕੁਲ, ਮੈਨੂੰ ਸਾੜਾ ਹੋਣ ਡਿਆ। ਤੇ ਬਾਕੀ ਗੱਲ ਕਰਨ ਡਈ ਤੂੰ ਮਿਹਨਤ ਦੀ। ਇਹ ਮਿਹਨਤ, ਕਿਹੜੀ ਮਿਹਨਤ ਦੀ ਗੱਲ ਕਰਨ ਡਈ? ਮੈਂ ਤਾਂ ਲੋਕਾਂ ਦੇ ਭਾਂਡੇ ਮਾਂਜਣ ਜਾਂਦੀ ਸੀ ਤੇ ਜਿਨ੍ਹਾਂ ਦੇ ਭਾਂਡੇ ਮਾਂਜਣ ਜਾਣਾ ਨਾ, ਉਹਨਾਂ ਨੇ ਕਹਿਣਾ ਕਿ ਸਾਡਾ ਕੰਮ ਕਰ, ਬੱਚੇ ਨਹੀਂ ਤੇਰੇ ਸਾਂਭਣੇ। ਅਗਲੇ ਬੱਚੇ ਬਾਹਰ ਕੱਢਦੇ ਸੀ, ਮੇਰੇ ਕੋਲ ਕੰਮ ਕਰਵਾਉਂਦੇ ਸੀ। ਤੈਨੂੰ ਪਤਾ ਕੰਮ ਕਰਨਾ ਮੇਰੇ ਵਾਸਤੇ ਕਿੰਨਾ ਔਖਾ ਸੀ? ਸਾਰਿਆਂ ਨੇ ਖਾ ਪੀ ਕੇ ਤੇ ਜਿਹੜੀ ਆਪਣੀ ਜੂਠ ਹੁੰਦੀ ਸੀ ਨਾ, ਉਹ ਦਿੰਦੇ ਹੁੰਦੇ ਸੀ ਮੈਨੂੰ ਖਾਣ ਵਾਸਤੇ।
ਮੰਮੀ, ਤੁਸੀਂ ਪਾਪਾ ਬਾਰੇ ਕਦੀ ਕੁਝ ਨਹੀਂ ਦੱਸਿਆ। ਕੀ ਗੱਲ?
ਰਹਿਣ ਦੇ।
ਪਾਪਾ ਛੱਡ ਕੇ ਚਲ ਗਏ ਸੀ ਤੁਹਾਨੂੰ?
ਪਾਪਾ ਨੂੰ ਛੱਡ ਦੇ, ਇਹ ਦਰਦ ਰਹਿਣ ਦੇ ਮੇਰੇ ਸੀਨੇ 'ਚ ਹੀ। ਇਹ ਤਾਂ ਹੁਣ ਮੇਰੇ ਮਰਿਆਂ ਹੀ ਮੁੱਕਣਾ ਈ। ਰਹਿਣ ਦੇ, ਇਹਨੂੰ ਖੋਲ ਨਾ ਇਸ ਦਰਦ ਨੂੰ, ਨਾ ਹੀ ਬੱਚਿਆਂ ਨੂੰ ਪਤਾ। ਰਹਿਣ ਦੇ ਇਸ ਦਰਦ ਨੂੰ।
ਮੰਮੀ, ਮੈਂ ਸਮਝ ਸਕਦੀ ਹਾਂ, ਸ਼ਾਇਦ ਤੁਸੀਂ ਪਾਪਾ ਤੋਂ ਬਹੁਤ ਦੁਖੀ ਜੇ, ਜੋ ਉਹਨਾਂ ਦੀ ਗੱਲ ਹੀ ਨਹੀਂ ਕਰਨਾ ਚਾਹੁੰਦੇ। ਪਰ ਇੰਨਾ ਵੇਖੋ, ਰਾਜੂ ਭਾਜੀ ਸਹੀ ਰਾਹ ਤੇ ਚੱਲਣ ਲੱਗੇ ਨੇ, ਕਿਤੇ ਮੁੜ ਕੇ ਵੀ ਉਹਨਾਂ ਨੂੰ ਗਲਤ ਰਾਹ ਤੇ ਨਾ ਲਾ ਦਿਓ।
ਸ਼ੰਮੀ, ਮੈਂ ਕਿਉਂ ਕਵਾਂਗੀ, ਕਿਉਂ ਕਵਾਂਗੀ? ਤਿੰਨ ਬੱਚੇ ਚੁੱਕ ਕੇ ਸੜਕਾਂ 'ਚ ਘੁੰਮਣਾ, ਲੋਕਾਂ ਨੇ ਨੋਚ ਖਾਣਾ ਸੀ ਮੈਨੂੰ। ਮੈਂ ਮਿਹਨਤ ਕਰਦੀ ਰਹੀ ਆਂ, ਮਿਹਨਤ ਨੂੰ ਨਹੀਂ ਸੀ ਮੈਨੂੰ ਰੱਖਦੇ। ਕਿਉਂ ਹਾਰ ਕੇ ਮੈਂ ਨਿਕਲੀ ਠੱਗੀਆਂ ਠੋਰੀਆਂ ਵਾਸਤੇ? ਐਸੇ ਕਰਕੇ ਨਿਕਲੀ, ਘੱਟੋ ਘੱਟ ਆਪਣੇ ਬੱਚੇ ਤੇ ਬਚਾ ਸਕਾਂ।
ਮੰਮੀ, ਏਦਾਂ ਨਹੀਂ ਹੁੰਦਾ।
ਆਪਣੀ ਇੱਜ਼ਤ ਤੇ ਬਚਾ ਸਕਾਂ।
ਏਦਾਂ ਨਹੀਂ ਹੁੰਦਾ।
ਕਿਉਂ?
ਜਿਹੜੇ ਤੁਸੀਂ ਮੁੰਡਿਆਂ ਨੂੰ ਠੱਗੀਆਂ ਠੋਰੀਆਂ ਤੇ ਲਾਇਆ, ਉਹਨਾਂ ਨੂੰ ਮਿਹਨਤ ਦੀ ਕਮਾਈ ਵਾਲੇ ਪਾਸੇ ਵੀ ਲਾ ਸਕਦੇ ਸੀ। ਉਹ ਨੌਕਰੀ ਵੀ ਕਰ ਸਕਦੇ ਸੀ 8-10 ਹਜ਼ਾਰ ਦੀ, ਉਹ ਕਿਸੇ ਦੁਕਾਨ ਤੇ ਵੀ ਲੱਗ ਸਕਦੇ ਸੀ।
ਨੌਕਰੀ ਦੀ ਗੱਲਾਂ ਕਰਦੀ ਆ? ਨੀ ਮੇਰਾ ਮੁੰਡਾ ਰਾਜੂ 500 ਰੁਪਏ ਵਿੱਚ ਲੱਗਾ ਸੀ ਕਿਸੇ ਦੁਕਾਨ ਤੇ, ਭਰ ਸਿਆਲਾਂ ਵਿੱਚ ਉਹਨੇ ਮਾਲਕਾਂ ਨੇ ਲੀਰ ਮਰਵਾਣੀ, ਮੇਰੇ ਪੁੱਤ ਦੇ ਹੱਥ ਤੇ ਛਾਲੇ ਪੈਂਦੇ ਹੁੰਦੇ ਸੀ।
ਫੇਰ ਕੀ ਹੋ ਗਿਆ ਮੰਮੀ?
ਛਾਲੇ, ਸੁਣ ਤੇ ਸਹੀ ਗਾ, ਛਾਲੇ ਪਏ ਨੇ।
ਰਾਜੂ ਨੂੰ ਉਹਦੇ ਮਾਲਕਾਂ ਨੇ ਇੰਨਾ ਕੁੱਟਣਾ, ਪਤਲੀ ਜਿਹੀ ਕਮੀਜ਼ ਪਾਈ ਹੋਣੀ ਤੇ ਲੱਕ ਉਹਦਾ ਛਾਲਿਆਂ ਨਾਲ ਭਰਿਆ ਹੁੰਦਾ ਸੀ। ਤੇ ਰਾਤ ਉਹਨੇ ਦੱਸਣਾ ਹੀ ਨਹੀਂ ਕਿਸੇ ਨੂੰ। ਜਦੋਂ ਉਹਨੇ ਸੌਣਾ ਨਹੀਂ ਨਾ, ਪਿੰਡਾ ਭੁੰਜੇ ਨਹੀਂ ਨਾ ਲੱਗਦਾ ਹੁੰਦਾ ਸੀ, ਤੇ ਉਹਨੂੰ ਪੁੱਛਣਾ ਤੇ ਉਹਨੇ ਕਹਿਣਾ, "ਮੰਮੀ, ਮੈਨੂੰ ਕੁਝ ਨਹੀਂ ਹੋਇਆ।" ਤੇ ਕਮੀਜ਼ ਚੁੱਕ ਕੇ ਵੇਖਣੀ ਤੇ ਲੱਕ ਉਹਦਾ ਛਿੱਲਿਆ ਹੁੰਦਾ ਸੀ। ਤੂੰ ਗੱਲ ਕਰਨ ਡਈ ਏਂ? ਸਾਡੇ ਦਰਦ ਨੂੰ ਢੱਕਿਆ ਹੀ ਰਹਿਣ ਦੇ। ਇਹ ਠੱਗੀਆਂ ਕੋਈ ਐਵੇਂ ਨਹੀਂ ਮਾਰਦਾ ਸ਼ੌਂਕ ਨੂੰ। ਇਹ ਠੱਗੀਆਂ ਢਿੱਡ ਕਰਵਾਂਦਾ, ਮਜਬੂਰੀਆਂ ਕਰਵਾਂਦੀਆਂ। ਹੋਰ ਕੁਝ ਨਹੀਂ, ਤੇਰੀ ਭੈਣ ਨੂੰ ਇੱਜ਼ਤ ਨਾਲ ਤੋਰਿਆ ਆਪਾਂ, ਨਹੀਂ ਤਾਂ ਲੋਕੀ ਬਾਹਰ ਭੇੜੀਏ ਬੈਠੇ ਹੋਏ ਨੇ, ਤੂੜੀਆਂ ਗੱਲਾਂ ਕਰਦੀਆਂ। ਸਿਆਲ ਆਪਾਂ ਤੱਪੜਾਂ 'ਚ ਕੱਢਿਆ, ਜਿੱਥੇ ਮਕਾਨ ਬਣਨਾ ਉੱਥੋਂ ਬੋਰੀਆਂ ਚੁੱਕ ਕੇ ਲੈ ਕੇ ਆਣੀਆਂ। ਤੇ ਅੱਜ ਤੇ ਮੈਨੂੰ ਹੋਣਾ ਹੀ ਸੀ ਨਾ, ਸਾਰੀ ਉਮਰ ਮੈਂ ਬੱਚਿਆਂ ਕਰਕੇ ਠੱਗੀਆਂ ਕਰਦੀ ਰਹੀ ਹਾਂ। ਤੇ ਅੱਜ ਬੱਚੇ ਆਪਣੀ ਆਪਣੀ ਰੰਨ ਲੈ ਕੇ ਕਮਰਿਆਂ 'ਚ ਵੜ ਕੇ ਤੇ ਪੈਸੇ ਫੜਾਣ ਡਏ ਉਹਨਾਂ ਨੂੰ। ਇੱਕ ਵਾਰੀ ਨਹੀਂ ਸੋਚਿਆ ਉਹਨਾਂ ਨੂੰ, ਕਿਹੜੀ ਨੇਕ ਕਮਾਈ ਲੈ ਕੇ ਆਏ ਆ, ਆਪਣੀ ਮਾਂ ਦੇ ਹੱਥ ਤੇ ਧਰੀਏ। ਸਾਡੀ ਮਾਂ ਨੂੰ ਇਸ ਗੱਲ ਦੀ ਖੁਸ਼ੀ ਹੋਵੇ ਕਿ ਮੇਰੇ ਬੱਚੇ ਵੀ ਨੇਕ ਕਮਾਈ ਕਰਨ ਜੋਗੇ ਹੋ ਗਏ ਆ। ਰਹਿਣ ਦੇ ਸ਼ੰਮੀ, ਰਹਿਣ ਦੇ, ਕੋਈ ਗੱਲ ਨਹੀਂ। ਮੈਨੂੰ ਠੱਗੀ ਕਿਹਾ ਨਾ, ਠੱਗੀ ਮਾਰਦੀ ਰਹੀ, ਕੋਈ ਗੱਲ ਨਹੀਂ, ਪਰ ਮੇਰੇ ਬੱਚੇ ਇਹ ਨਹੀਂ ਕਹਿ ਸਕਦੇ। ਚੱਲ ਛੱਡ ਪਰਾਂ, ਜਾ ਤੂੰ, ਮੈਨੂੰ ਕੱਲੀ ਛੱਡ ਦੇ।
ਮੰਮੀ, ਮੈਂ ਮੰਨਦੀ ਹਾਂ ਕਿ ਤੁਹਾਡਾ ਪਾਸਟ ਜਿਹੜਾ, ਉਹ ਬੜੇ ਦੁੱਖ 'ਚ ਲੰਘਿਆ ਹੈ, ਪਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਜੋ ਪਹਿਲੇ ਹੁੰਦਾ ਰਿਹਾ, ਉਹ ਬਹੁਤ ਗਲਤ ਹੁੰਦਾ ਰਿਹਾ ਮੰਮੀ। ਜੇ ਕੋਈ ਹੁਣ ਸੁਧਰਨਾ ਚਾਹੁੰਦਾ ਵਾ, ਪਲੀਜ਼ ਉਹਨਾਂ ਨੂੰ ਸੁਧਰਨ ਦਿਓ। ਦੇਖੋ, ਦੀਦੀ ਦਾ ਵੀ ਤੇ ਹੱਕ ਬਣਦਾ ਹੈ ਨਾ ਕਿ ਉਹਦਾ ਘਰ ਵਾਲਾ ਕਮਾਈ ਕਰਕੇ ਲਿਆਵੇ ਤੇ ਉਹਦੇ ਹੱਥ ਤੇ ਰੱਖੇ। ਇੱਕ ਜਨਾਨੀ ਦਾ ਵੀ ਮੰਮੀ ਸ਼ੌਂਕ ਹੁੰਦਾ ਵਾ, ਮੇਰਾ ਘਰ ਵਾਲਾ ਮੇਰੀ ਹਰ ਰੀਝ ਪੂਰੀ ਕਰੇ, ਮੇਰੇ ਹੱਥ ਤੇ ਪੈਸੇ ਰੱਖੇ, ਮੇਰੇ ਨਾਲ ਜਾਵੇ ਆਵੇ, ਜੋ ਕਿ ਉਹਦਾ ਸਾਰੀ ਜ਼ਿੰਦਗੀ ਅਧੂਰਾ ਰਿਹਾ ਮੰਮੀ, ਨਹੀਂ ਪੂਰਾ ਕਰ ਸਕੇ ਉਹ। ਹਮੇਸ਼ਾ ਤੁਹਾਡੇ ਮਗਰ ਲੱਗਦੇ ਰਹੇ ਰਾਜੂ ਭਾਜੀ, ਜੋ ਤੁਸੀਂ ਕਹਿੰਦੇ ਰਹੇ, ਉਹ ਉਹੀ ਕਰਦੇ ਰਹੇ। ਉਹਨਾਂ ਨੇ ਇੱਕ ਵਾਰੀ ਦੀਦੀ ਵੱਲ ਨਹੀਂ ਵੇਖਿਆ ਕਿ ਉਹ ਕੀ ਚਾਹੁੰਦੀ ਹੈ। ਸਿਰਫ ਉਹਨੇ ਵਿਚਾਰੀ ਨੇ ਘਰ 'ਚ ਭਾਂਡੇ ਮਾਂਜ ਲਏ ਤੇ ਰੋਟੀ ਬਣਾ ਲਈ। ਮੰਗ ਮੰਗ ਕੇ 20-20, 50-50 ਰੁਪਏ ਪੇਕਿਆਂ ਤੋਂ ਲੈ ਕੇ ਗੁਜ਼ਾਰਾ ਕੀਤਾ। ਮੰਮੀ, ਸਮਝਣ ਦੀ ਕੋਸ਼ਿਸ਼ ਕਰੋ ਕਿਸੇ ਦਾ ਵੀ ਦੁੱਖ। ਤੁਸੀਂ ਦੁਖੀ ਰਹੇ ਹੋ, ਤੁਹਾਨੂੰ ਦੁੱਖ ਲੱਗਦਾ ਹੈ ਨਾ, ਇਸੇ ਤਰ੍ਹਾਂ ਉਹ ਵੀ ਬਹੁਤ ਦੁਖੀ ਆ।
ਸ਼ੰਮੀ, ਮੈਨੂੰ ਇਸ ਗੱਲ ਦਾ ਨਹੀਂ ਹੈਗਾ ਕਿ ਮੇਰੇ ਪੁੱਤ ਨੇ ਉਹਨੂੰ ਪੈਸੇ ਕਿਉਂ ਫੜਾਏ, ਪਰ ਇੱਕ ਵਾਰੀ ਮਾਂ ਨੂੰ ਦੱਸਦਾ ਤੇ ਸੀ ਨਾ।
ਹਾਂ ਮੰਮੀ।
ਉਹਨੇ ਤਾਂ ਦੱਸਣਾ ਸਹੀ ਨਹੀਂ ਸਮਝਿਆ। ਮੈਨੂੰ ਗੁੱਸਾ ਪੁੱਤ ਇਸ ਗੱਲ ਦਾ।
ਮੈਂ ਮੰਨਦੀ ਹਾਂ, ਉਹਨਾਂ ਦੀ ਗਲਤੀ ਆ ਮੰਮੀ। ਇੱਕ ਵਾਰੀ ਤੁਹਾਨੂੰ ਦੱਸਦੇ ਕਿ ਆਹ ਪੈਸੇ ਕੰਮ ਤੋਂ ਮਿਲੇ ਆ ਮੰਮੀ, ਤੇ ਆਹ ਮੈਂ ਆਪਣੀ ਜਨਾਨੀ ਨੂੰ ਦੇਣ ਲੱਗਾ ਵਾਂ। ਤੁਹਾਨੂੰ ਇੰਨਾ ਦੱਸ ਕੇ ਜਾਂਦੇ ਬਸ। ਪਰ ਚਲੋ ਕੋਈ ਗੱਲ ਨਹੀਂ, ਤੁਸੀਂ ਪਿਛਲੀਆਂ ਚੀਜ਼ਾਂ ਯਾਦ ਕਰਕੇ ਨਾ ਦੁਖੀ ਨਾ ਹੋਵੋ। ਮੈਨੂੰ ਨਹੀਂ ਸੀ ਪਾਪਾ ਦਾ ਵੀ ਪਤਾ ਕਿ ਆਹ ਕੁਝ ਆ। ਤੁਹਾਨੂੰ ਪਤਾ, ਅਮਨ ਨੇ ਮੇਰੇ ਨਾਲ ਅੱਜ ਤੱਕ ਇਹੋ ਜਿਹੀ ਕੋਈ ਗੱਲ ਸ਼ੇਅਰ ਨਹੀਂ ਕੀਤੀ ਕਿ ਤੁਹਾਡਾ ਪਾਸਟ ਕੀ ਸੀ।
ਅਮਨ ਨੂੰ ਤੇ ਪਤਾ ਵੀ ਨਹੀਂ। ਰਾਜੂ ਵੱਡਾ ਸੀ। ਰਾਜੂ ਨੇ ਅਮਨ ਦੀ ਤੇ ਗੁਰਪ੍ਰੀਤ ਦੀ ਮਦਦ ਕੀਤੀ, ਪਰਵਰਿਸ਼ ਕੀਤੀ ਉਹਨੇ। ਤੈਨੂੰ ਪਤਾ, ਅਮਨ ਇੱਕ ਵਾਰੀ ਬਿਮਾਰ ਹੋ ਗਿਆ, ਬੜਾ ਬਿਮਾਰ ਹੋ ਗਿਆ। ਸਾਡੇ ਕੋਲ ਦਵਾਈ ਜੋਗੇ ਪੈਸੇ ਵੀ ਨਹੀਂ ਸੀ ਹੈਗੇ। ਪਹਿਲੀ ਚੋਰੀ ਰਾਜੂ ਨੇ ਦਵਾਈਆਂ ਵਾਲੀ ਦੁਕਾਨ ਤੋਂ ਕੀਤੀ। 25 ਪੈਸੇ ਦੀ ਗੋਲੀ ਰਾਜੂ ਨੂੰ ਹਜ਼ਾਰਾਂ 'ਚ ਪਈ। ਇੰਨੀ ਕੁੱਟਮਾਰ ਕੀਤੀ ਉਹਨਾਂ ਨੇ। ਅੱਜ ਵੀ ਰਾਜੂ ਦਾ ਦਰਦ ਮੈਨੂੰ ਨਹੀਂ ਭੁੱਲਦਾ।
ਮੰਮੀ, ਤੁਸੀਂ ਚੁੱਪ ਕਰੋ, ਨਾ ਦੁਖੀ ਹੋਵੋ, ਐਵੇਂ ਪਿਛਲੀਆਂ ਗੱਲਾਂ ਯਾਦ ਨਾ ਕਰੋ ਤੁਸੀਂ। ਕੋਈ ਗੱਲ ਨਹੀਂ, ਬਾਬਾ ਜੀ ਸਭ ਠੀਕ ਕਰਨਗੇ। ਦੇਖੋ ਕਿੰਨਾ ਵਧੀਆ ਹੁੰਦਾ ਜਾਣ ਡਿਆ ਨਾ ਮੰਮੀ, ਅੱਗੇ ਅੱਗੇ ਸਾਰਾ ਕੁਝ ਠੀਕ ਹੋ ਜਾਣਾ ਹੈ। ਦੇਖੋ, ਗੁਰਪ੍ਰੀਤ ਨੇ ਵੀ ਆਪਣੇ ਘਰੇ ਚੱਲ ਜਾਣਾ ਵਾ, ਅਮਨ ਨੇ ਵੀ ਵਾਪਸ ਆ ਜਾਣਾ ਹੈ, ਰਾਜੂ ਭਾਜੀ ਨੇ ਵੀ ਠੀਕ ਹੋ ਜਾਣਾ ਹੈ, ਸਾਰਾ ਕੁਝ ਸਹੀ ਹੋ ਜਾਣਾ। ਮੰਮੀ, ਤੁਸੀਂ ਨਹੀਂ ਚਾਹੁੰਦੇ ਤੁਹਾਡੀ ਔਲਾਦ ਵਧੀਆ ਹੋਵੇ ਤੇ ਸਿਰ ਚੁੱਕ ਕੇ ਜੀਵੇ?
ਪਰ ਇਸ ਟਾਈਮ ਮੈਨੂੰ ਸਿਰਫ ਇਹ ਹੈ ਕਿ ਜੋ ਕੁਝ ਮੇਰੇ ਨਾਲ ਹੋਇਆ, ਤੁਹਾਡੇ ਪਾਪਾ ਚਲੇ ਗਏ ਛੱਡ ਕੇ, ਉਸੇ ਤਰ੍ਹਾਂ ਗੁਰਪ੍ਰੀਤ ਦਾ ਘਰ ਨਾ ਬਰਬਾਦ ਹੋਵੇ, ਨਾ ਉਹਦੇ ਬੱਚੇ ਮੇਰੇ ਬੱਚਿਆਂ ਵਾਂਗੂ ਸੜਕਾਂ ਤੇ ਰੁਲਣ। ਮੈਂ ਚਾਹੁੰਦੀ ਕਿ ਗੁਰਪ੍ਰੀਤ ਜਲਦੀ ਤੋਂ ਜਲਦੀ ਬਸ ਆਪਣੇ ਘਰ ਚਲੀ ਜਾਵੇ, ਹੋਰ ਮੈਨੂੰ ਕੁਝ ਨਹੀਂ ਚਾਹੁੰਦੀ ਬਸ।
ਕੋਈ ਗੱਲ ਨਹੀਂ ਮੰਮੀ, ਜਾਏਗੀ ਗੁਰਪ੍ਰੀਤ ਆਪਣੇ ਘਰ, ਤੁਸੀਂ ਚਿੰਤਾ ਨਾ ਕਰੋ, ਆਪਾਂ ਹੈਗੇ ਆ ਨਾ ਸਾਰੇ ਜਾਣੇ। ਚਲੋ ਤੁਸੀਂ ਦੱਸੋ, ਚਾਹ ਪੀਣੀ ਹੈ? ਮੈਂ ਬਣਾ ਕੇ ਲਿਆਵਾਂ?